ਪਾਣੀ ਦੀ ਸਪੀਡ ਬਹੁਤ, ਕਿਉਂਕਿ ਪਿੱਛੇ ਪ੍ਰੈਸ਼ਰ ਬਹੁਤ ਆ ਔਰ ਇਹ ਤੋਂ ਭਲੀ ਭਾਂਤ ਅੰਦਾਜ਼ਾ ਲਗਾਇਆ ਸਕਦਾ ਕਿ ਪਾਣੀ ਬਹੁਤ ਜ਼ਿਆਦਾ ਦਰਿਆ ਦੇ ਵਿੱਚ। ਇਸ ਜਗ੍ਹਾ ਤੋਂ ਤੁਸੀਂ ਭਲੀ ਭਾਂਤ ਅੰਦਾਜ਼ਾ ਲਗਾ ਸਕਦੇ ਹੋ ਕਿ ਦਰਿਆ ਰਾਵੀ ਪੂਰਾ ਸ਼ੂਕ ਰਿਹਾ, ਬਹੁਤ ਪ੍ਰੈਸ਼ਰ ਦੇ ਨਾਲ ਪਾਣੀ ਪੁਲ ਦੇ ਥੱਲਿਓਂ ਦੀ ਨਿਕਲ ਰਿਹਾ ਬੜੀ ਤੇਜ਼ੀ ਦੇ ਨਾਲ।
ਜਿੰਨੇ ਵੀ ਅਠਾਸੀ ਵਾਲਾ ਔਰ ਪਚਾਨਵੇਂ ਵਾਲਾ ਹੜ੍ਹ ਜਿਹੜਾ ਉਹ ਪਿੰਡੇ ਤੇ ਹੰਢਾਇਆ ਨਾ, ਉਹ ਉਹਨੂੰ ਪਤਾ ਵਾ ਵੀ ਉਹ ਕੀ ਭਾਅ ਵਿਕਦੀ ਉਦੋਂ ਤੇ ਕੀ ਹੁੰਦਾ ਤੇ ਕੀ ਗੱਲ ਤੇ ਕੀ ਬਾਤ ਹੈ।
ਬਿਲਕੁਲ ਠੀਕ, ਬਿਲਕੁਲ ਠੀਕ। ਨਾ ਦਾਣੇ ਰਹੇ ਨਾ ਮੰਜਾ ਬਿਸਤਰਾ ਰਿਹਾ ਕੋਈ।
ਕੁਛ।
ਤੇ ਜੇ ਉੱਪਰੋਂ ਡੈਮ ਤੋਂ ਪਾਣੀ ਛੱਡ ਦਿੱਤਾ ਜਾਂਦਾ ਤੇ ਇਸ ਤੇਜ਼ ਵਹਾਅ ਦੇ ਵਿੱਚ ਹੋਰ ਗਤੀ ਤੇਜ਼ੀ ਆਏਗੀ ਤੇ ਇਹਦੇ ਨਾਲ ਜਿਹੜਾ ਕਿਤੇ ਨਾ ਕਿਤੇ ਮਾਹੌਲ ਖਤਰਨਾਕ ਬਣ ਸਕਦਾ। ਜੇ ਪਿਛਲੇ ਪਾਸੇ ਹੋਰ ਬਰਸਾਤ ਹੁੰਦੀ ਆ ਜਾਂ ਡੈਮ ਤੋਂ ਪਾਣੀ ਹੋਰ ਛੱਡਿਆ ਜਾਂਦਾ ਤੇ ਮੈਨੂੰ ਲੱਗਦਾ ਕਿ ਡੇਰਾ ਬਾਬਾ ਨਾਨਕ ਲਈ ਵੀ ਇੱਕ ਵੱਡੀ ਚਿੰਤਾ ਦਾ ਕਾਰਨ ਹੋ ਸਕਦਾ। ਠੀਕ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਵੇਂ ਕਿ ਕਾਫੀ ਅਫਵਾਹਾਂ ਫੈਲ ਰਹੀਆਂ ਨੇ, ਅੱਜ ਉਸ ਚੀਜ਼ ਨੂੰ ਕਲੀਅਰ ਕਰਨ ਲਈ ਅਸੀਂ ਪਹਿਲਾਂ ਕੋਰੀਡੋਰ ਤੇ ਪਹੁੰਚ ਰਹੇ ਹਾਂ ਤੇ ਕੋਰੀਡੋਰ ਪਹੁੰਚ ਕੇ ਵੇਖਦੇ ਹਾਂ ਕਿ ਪਾਣੀ ਦੀ ਕੀ ਸਿਚੁਏਸ਼ਨ ਆ, ਕੀ ਹਾਲਾਤ ਨੇ ਤੇ ਸਾਰੀ ਗੱਲਬਾਤ ਜਿਹੜੀ ਆ ਉਹ ਸੰਗਤ ਨਾਲ ਸਾਂਝੀ ਕਰਾਂਗੇ। ਬਸ ਇੱਕ ਦੋ ਮਿੰਟ ਦੇ ਵਿੱਚ ਅਸੀਂ ਕੋਰੀਡੋਰ ਤੇ ਪਹੁੰਚ ਰਹੇ ਹਾਂ ਤੇ ਕੋਰੀਡੋਰ ਤੇ ਪਹੁੰਚਦਿਆਂ ਹੀ ਜਿਹੜਾ ਇੱਥੇ ਕੀ ਹਾਲਾਤ ਨੇ, ਤੁਸੀਂ ਲਾਗੇ ਕਿੰਨਾ ਕੁ ਪਾਣੀ ਆ, ਤੇ ਉਸ ਤੋਂ ਬਾਅਦ ਰਾਵੀ ਦਰਿਆ ਤੇ ਵੀ ਅਸੀਂ ਪਹੁੰਚ ਕੇ ਤੇ ਸਾਰੀ ਜਾਣਕਾਰੀ ਜਿਹੜੀ ਆ ਆਪ ਸਭ ਸੰਗਤਾਂ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਜਿਹੜਾ ਵਾ ਅਫਵਾਹਾਂ ਦਾ ਬੜਾ ਬਾਜ਼ਾਰ ਗਰਮ ਹੁੰਦਾ। ਤੇ ਪਿਛਲੀ ਵਾਰੀ ਵੀ ਅਸੀਂ ਸਾਰੀ ਸੰਗਤ ਨੂੰ ਕਲੀਅਰ ਕੀਤਾ ਸੀਗਾ ਕਿ ਬਿਲਕੁਲ ਤੁਸੀਂ ਤੇ ਜਾ ਕੇ ਤੇ ਦਰਿਆ ਦੇ ਪੁਲ ਤੇ ਜਾ ਕੇ ਕਿ ਉਦੋਂ ਵੀ ਲੋਕਾਂ 'ਚ ਅਫਵਾਹ ਬਹੁਤ ਸੀ ਵੀ ਡੇਰਾ ਬਾਬਾ ਨਾਨਕ 'ਚ ਬਹੁਤ ਪਾਣੀ ਆ ਗਿਆ। ਤੇ ਇਸ ਤਰ੍ਹਾਂ ਕਿਉਂਕਿ ਕੈਮਰੇ ਦੀ ਅੱਖ ਤੇ ਝੂਠ ਨਹੀਂ ਬੋਲਦੀ, ਤੇ ਫਿਰ ਸਾਡੀ ਕੋਸ਼ਿਸ਼ ਹੁੰਦੀ ਆ ਕਿ ਅਸੀਂ ਕੈਮਰੇ ਦੀ ਅੱਖ ਦੇ ਨਾਲ ਹੀ ਸਾਰਾ ਕੁਛ ਜਿਹੜਾ ਉਹ ਕਲੀਅਰ ਕਰ ਦਈਏ।
ਬਸ ਚੰਦ ਮਿੰਟਾਂ ਦੇ ਵਿੱਚ ਅਸੀਂ ਪਹੁੰਚ ਰਹੇ ਹਾਂ ਜੀ ਕੋਰੀਡੋਰ ਤੇ। ਇਹ ਸਾਰੀ ਜਾਣਕਾਰੀ ਆਪ ਜੀ ਦੇ ਕੋਲ Pakhoke T V ਰਾਹੀਂ ਪਹੁੰਚ ਰਹੀ ਆ ਤੇ ਦਾਸ ਬਲਵੰਦਰ ਸਿੰਘ ਪੱਖੋਕੇ, ਮੇਰੀ ਕੋਸ਼ਿਸ਼ ਹੈ ਕਿ ਸਾਰੀ ਹਕੀਕਤ ਤੋਂ ਆਪ ਸਭ ਸੰਗਤਾਂ ਨੂੰ ਜਿਹੜਾ ਉਹ ਜਾਣੂ ਕਰਵਾਇਆ ਜਾਏ, ਕਿਉਂਕਿ ਕਈ ਵਾਰੀ ਭਰਮ ਭੁਲੇਖੇ ਜਿਹੜੇ ਆ ਨਾ, ਅਫਵਾਹਾਂ, ਉਹ ਕਈ ਵਾਰੀ ਖਾਮਖਾ ਵੱਡੀ ਪਰੇਸ਼ਾਨੀ ਦਾ ਕਾਰਨ ਬਣ ਜਾਂਦੀਆਂ ਨੇ। ਤੇ ਇਸ ਕਰਕੇ ਸਾਡੀ ਕੋਸ਼ਿਸ਼ ਹੈ ਕਿ ਪੂਰੀ ਹਕੀਕਤ ਤੋਂ ਜਿਹੜਾ ਵਾ ਉਹ ਸਾਰੇ ਇਲਾਕਾ ਨਿਵਾਸੀਆਂ ਨੂੰ ਤੇ ਜਿਹੜੇ ਦੂਰ ਦਰਾਜ ਦੇ ਲੋਕ ਵਿਦੇਸ਼ਾਂ ਤੱਕ ਵੀ ਬੈਠੇ ਇਸ ਗੱਲ 'ਚ ਚਿੰਤਾ ਵਿਅਕਤ ਕਰ ਰਹੇ ਨੇ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਹੜ੍ਹਾਂ ਦੀ ਕੀ ਸਥਿਤੀ ਆ, ਦਰਿਆ 'ਚ ਪਾਣੀ ਕਿੰਨਾ ਕੁ ਆ, ਉਹ ਸਾਰੀ ਜਾਣਕਾਰੀ ਜਿਹੜੀ ਆ ਉਹਨਾਂ ਨਾਲ ਅਸੀਂ ਸਾਂਝੀ ਕਰਨ ਜਾ ਰਹੇ ਹਾਂ ਜੀ। Pakhoke T V ਵੇਖਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਯਾਨੀ ਬਲਵਿੰਦਰ ਸਿੰਘ ਪੱਖੋਕੇ ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਕੋਰੀਡੋਰ ਤੇ ਪਹੁੰਚ ਚੁੱਕੇ ਹਾਂ ਜੀ ਔਰ ਇਸ ਤੋਂ ਅੱਗੇ ਹੁਣ ਤੁਸੀਂ ਤੇ ਚੜ੍ਹ ਕੇ ਵੇਖਦੇ ਹਾਂ ਕਿ ਦੂਸਰੇ ਪਾਸੇ ਕੀ ਹਾਲਾਤ ਨੇ ਤੇ ਕਿੰਨਾ ਕੁ ਪਾਣੀ ਆ। ਆਓ ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ ਜੀ। ਜੇ ਪਿਛਲੇ ਪਾਸੇ ਹੋਰ ਬਰਸਾਤ ਹੁੰਦੀ ਆ ਜਾਂ ਡੈਮ ਤੋਂ ਪਾਣੀ ਹੋਰ ਛੱਡਿਆ ਜਾਂਦਾ ਤੇ ਮੈਨੂੰ ਲੱਗਦਾ ਕਿ ਡੇਰਾ ਬਾਬਾ ਨਾਨਕ ਲਈ ਵੀ ਇੱਕ ਵੱਡੀ ਚਿੰਤਾ ਦਾ ਕਾਰਨ ਹੋ ਸਕਦਾ ਹੈ। ਬਾਬਾ ਜੀ ਦੱਸ ਰਹੇ ਸੀ ਵੀ ਥੱਲੇ ਪਾਸੇ ਕੋਈ ਪੱਕੀ ਕੰਧ ਤੋਂ ਪਾਣੀ ਜਿਹੜਾ ਇਸ ਵਕਤ ਇੱਥੇ ਨਾਲ ਲੱਗਾ ਹੋਇਆ ਤੇ ਫਿਰ ਵੀ ਇਹ ਨੀਵਾਂ ਥਾਂ ਵਾ, ਅਜੇ ਪਾਣੀ ਦਾ ਕੋਈ ਤਾਂ ਗਿਆ ਜਾਂ ਬਰਸਾਤ ਹੋਰ ਹੁੰਦੀ ਆ ਤੇ ਫਿਰ ਇਹ ਡੇਰਾ ਬਾਬਾ ਨਾਨਕ ਲਈ ਵੀ ਇੱਕ ਚਿੰਤਾ ਦਾ ਕਾਰਨ ਹੋ ਸਕਦਾ।
ਤੁਹਾਡਾ ਕਹਿਣ ਦਾ ਮਤਲਬ
ਅਧਿਕਾਰੀਆਂ ਨੂੰ ਇੱਥੇ ਵਿਸ਼ੇਸ਼ ਤੌਰ ਤੇ ਧਿਆਨ ਦੇਣਾ ਚਾਹੀਦਾ, ਈਵਨ ਕਿ ਪਿੰਡਾਂ ਦੇ ਲੋਕਾਂ ਨੂੰ ਵੀ ਨਾਲ ਲੈ ਕੇ ਵੀ ਜਿਹੜੇ ਤੁਸੀਂ ਤੇ ਬਕਾਇਦਾ ਪਹਿਰਾ ਦੇ ਰਹੇ ਆ ਵੀ ਕਿਸੇ ਤਰ੍ਹਾਂ ਕਿਤੇ ਤੁਸੀਂ ਕੋਈ ਟੁੱਟੇ ਨਾ, ਕਿਤੇ ਪਾਣੀ ਲੀਕ ਨਾ ਹੋਵੇ, ਕਿਉਂਕਿ ਇੱਕ ਵਾਰੀ ਮਾੜੀ ਜਿਹੀ ਰੁੱਡ ਥਾਣੀ ਪਾਣੀ ਨਿਕਲਾ ਉਹਨਾਂ ਨੂੰ ਫਿਕਰ ਆ, ਉਹਨਾਂ ਨੂੰ ਚਿੰਤਾ ਤੇ ਇਸ ਕਰਕੇ ਸਾਰੇ ਲੋਕ ਵੀ ਚਾਹੁੰਦੇ ਆ ਵੀ ਪ੍ਰਸ਼ਾਸਨ ਵੀ ਇਸ ਗੱਲ ਦੇ ਉੱਤੇ ਚੌਕਸ ਰਵੇ ਤੇ ਉਹਨਾਂ ਦੀਆਂ ਸੇਵਾਵਾਂ ਵੀ ਲਈਆਂ ਜਾਣ। ਜਿਉਂ-ਜਿਉਂ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ ਵਾ ਤੇ ਕਿਤੇ ਨਾ ਕਿਤੇ ਅਫਵਾਹਾਂ ਵੀ ਚੱਲ ਰਹੀਆਂ ਨੇ ਵੀ ਪਾਣੀ ਆ ਗਿਆ, ਪਾਣੀ ਆ ਗਿਆ, ਔਰ ਕਿਸਾਨਾਂ ਦੇ ਚਿਹਰਿਆਂ ਦੇ ਉੱਤੇ ਜਿਹੜੀਆਂ ਨੇ ਉਹ ਪਰੇਸ਼ਾਨੀ ਦੀਆਂ ਲਕੀਰਾਂ ਆਮ ਵੇਖੀਆਂ ਜਾਂਦੀਆਂ ਨੇ। ਇਸ ਵਕਤ ਸਾਡੇ ਨਾਲ ਦਿਲਬਾਗ ਸਿੰਘ ਵੀਰ ਨੇ, ਜਿਹੜੇ ਕਿ ਸਾਡੇ ਇਲਾਕੇ ਦੇ ਇੱਕ ਉੱਘੇ ਕਿਸਾਨ ਨੇ ਔਰ ਕਿਸਾਨਾਂ ਦੀ ਚਿੰਤਾ ਨੂੰ ਭਲੀ ਭਾਂਤ ਸਮਝਦੇ ਆ ਕਿ ਛੇ ਮਹੀਨੇ ਦੀ ਮਿਹਨਤ ਹੁੰਦੀ ਆ ਔਰ ਬੜੀ ਆਸ ਉਮੀਦ ਹੁੰਦੀ ਆ ਵੀ ਚੱਲ ਕੋਈ ਸਾਡੇ ਕੋਲ ਮਤਲਬ ਫਸਲ ਆਉਣੀ ਆ ਤੇ ਉਹਦੇ ਤੋਂ ਫਿਰ ਸਾਰਾ ਅੱਗੇ ਸਾਰੇ ਕਾਰ ਵਿਹਾਰ ਚੱਲਣੇ ਆ। ਤੇ ਇਸ ਵਕਤ ਕਿਵੇਂ ਲੱਗਦਾ, ਤੁਸੀਂ ਵੀ ਦਰਿਆ ਦੇ ਕੰਢੇ ਤੇ ਪਹੁੰਚੇ ਹੋ ਦਿਲਬਾਗ ਸਿੰਘ ਜੀ, ਇੱਕ ਕਿਸਾਨ ਹੋਣ ਦੇ ਨਾਤੇ ਵਾਕਿਆ ਹੀ ਚਿੰਤਾ ਵਾਲਾ ਮਾਹੌਲ ਆ?
ਚਿੰਤਾ ਵਾਲਾ ਥੋੜਾ ਨਹੀਂ, ਬਹੁਤ ਜ਼ਿਆਦਾ ਜੀ। ਪਤਾ ਚਿੰਤਾ ਖਾਸ ਕਰਕੇ ਕਿਉਂ ਆ ਇਹ ਇੱਕ ਹੀ ਪਾਣੀ ਦੇਖਣਾ ਜਾਂ ਪਾਣੀ ਜ਼ਿਆਦਾ ਆਉਣਾ ਉਹ ਇੱਕ ਅਲੱਗ ਗੱਲ ਆ।
ਜੀ?
ਜਿੰਨੇ ਵੀ ਅਠਾਸੀ ਵਾਲਾ ਔਰ ਪਚਾਨਵੇਂ ਵਾਲਾ ਹੜ੍ਹ ਜਿਹੜਾ ਉਹ ਪਿੰਡੇ ਤੇ ਹੰਢਾਇਆ ਨਾ, ਉਹ ਉਹਨੂੰ ਪਤਾ ਵਾ ਵੀ ਉਹ ਕੀ ਭਾਅ ਵਿਕਦੀ ਉਦੋਂ ਤੇ ਕੀ ਹੁੰਦਾ ਤੇ ਕੀ ਗੱਲ ਤੇ ਕੀ ਬਾਤ ਹੈ।
ਬਿਲਕੁਲ ਠੀਕ, ਬਿਲਕੁਲ ਠੀਕ। ਨਾ ਦਾਣੇ ਰਹੇ, ਨਾ ਮੰਜਾ ਬਿਸਤਰਾ ਰਿਹਾ ਕੋਈ, ਨਾ ਕੋਈ ਪਸ਼ੂ ਰਿਹਾ।
ਕੁਛ ਨਹੀਂ, ਕੁਛ ਨਹੀਂ, ਕੁਛ ਰਿਹਾ। ਜਾਨਵਰ ਆਰਥਿਕ ਨੁਕਸਾਨ ਵੀ ਬਹੁਤ ਜ਼ਿਆਦਾ ਹੋਇਆ ਤੇ ਮਤਲਬ ਕੋਈ ਗੱਲ ਮਤਲਬ ਕਿ ਕਰਨ ਵਾਲੀ ਨਹੀਂ।
ਠੀਕ ਗੱਲ,
ਇਸ ਕਰਕੇ ਨਾ ਚਿੰਤਾ ਦਾ ਵਿਸ਼ਾ ਇਹ ਆ ਵੀ ਇਹ ਬੜੇ ਚਿਰਾਂ ਬਾਅਦ ਜਿਹੜੀ ਇਹ ਤਿੰਨ ਦਿਨ ਤੇ ਤਿੰਨ ਰਾਤਾਂ ਹੋ ਗਈਆਂ ਬਰਸਾਤ ਜਿਹੜੀ ਆ ਇਹ ਹੋਈ ਜਾਣ ਡਈ ਆ।
ਠੀਕ ਹੈ,
ਤੇ ਅਸੀਂ ਤੇ ਵਾਹਿਗੁਰੂ ਪ੍ਰਮਾਤਮਾ ਅਕਾਲ ਪੁਰਖ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਗੇ ਅਰਦਾਸ ਬੇਨਤੀ ਇਹੋ ਕਰਨੇ ਆ ਕਿ ਇਹ ਬਰਸਾਤ ਰੁਕੇ।
ਠੀਕ ਠੀਕ ਹੈ,
ਅਕਸਰ ਨੂੰ ਇਹ ਬਰਸਾਤ ਦਾ ਪਾਣੀ ਉੱਪਰੋਂ ਜਿਹੜਾ ਆ ਰਿਹਾ ਬਰਸਾਤ ਦਾ ਆ ਰਿਹਾ ਵਾ।
ਬਿਲਕੁਲ ਠੀਕ।
ਅਜੇ ਫਿਲਹਾਲ ਤੇ ਕੁਝ ਜਿਹੜੇ ਦਰਿਆ ਦੇ ਸ਼ਰੇ ਨੇ ਇਹੋ ਹੀ ਚੱਲ ਰਹੇ ਨੇ, ਤੇ ਲੇਕਿਨ ਇਦਾਂ ਹੀ ਅਠਾਸੀ ਵਿੱਚ ਵੀ ਦਿਨੇ ਪਹਿਲਾਂ ਦੇਖਿਆ ਸੀ ਇਦਾਂ ਹੀ, ਫਿਰ ਰਾਤ ਨੂੰ ਕੁਛ ਦਾ ਕੁਛ ਹੋ ਗਿਆ ਸੀ।
ਹਾਂਜੀ ਹਾਂਜੀ। ਕਈ ਵਾਰੀ ਹੁੰਦਾ ਵੀ ਜਦੋਂ ਡੈਮ ਤੇ ਪਿੱਛੇ ਖਤਰੇ ਦੇ ਨਿਸ਼ਾਨ ਤੋਂ ਪਾਣੀ ਵੱਧ ਗਿਆ ਤੇ ਉਹਨਾਂ ਦੀ ਮਜਬੂਰੀ ਹੋ ਜਾਂਦੀ ਆ, ਫਿਰ ਉਹਨਾਂ ਪਾਣੀ ਛੱਡਣਾ ਹੀ ਆ, ਹੈ ਨਾ।
ਹਾਂਜੀ, ਮਜਬੂਰੀ ਹੋ ਜਾਂਦੀ ਆ। ਹਾਂਜੀ, ਪਰ
ਹੋ ਦੂਸਰਾ ਬਰਸਾਤ ਨੇ ਪਹਿਲਾਂ ਟੋਏ ਟਿੱਬੇ ਪਹਿਲਾਂ ਭਰੇ ਨੇ।
ਪਹਿਲਾਂ ਭਰੇ ਨੇ।
ਹਾਂਜੀ,
ਹਾਂਜੀ, ਜਿਹੜਾ ਬੰਨੇ ਟੱਪ ਪਾਣੀ ਸੀਗਾ ਉਹ ਵੈਸੇ ਵੀ ਪਿੰਡਾਂ ਦੇ ਵਿੱਚ ਨਾ ਬੰਨੇ ਟੱਪ ਪਾਣੀ ਜਿਹੜਾ ਉਹ ਚੱਲ ਪਿਆ ਵਾ।
ਓਕੇ।
ਤੇ ਅਸੀਂ ਤੇ ਵਾਹਿਗੁਰੂ ਪਰਮਾਤਮਾ ਕਰੀ ਅਰਦਾਸ ਬੇਨਤੀ ਇਹੋ ਕਰਨਾ ਵੀ ਬਰਸਾਤ ਰੁਕ ਜੇ।
ਹਾਂ,
ਇਹ ਚਿੰਤਾ ਦਾ ਵਿਸ਼ਾ ਇਹ ਹੈ ਵੀ ਬੜੇ ਚਿਰਾਂ ਬਾਅਦ ਇਹ ਤਿੰਨ ਦਿਨ ਤਿੰਨ ਰਾਤਾਂ ਹੋਏ ਆ ਜਿਹੜੀ ਬਰਸਾਤ ਲਗਾਤਾਰ ਹੋਣ ਡਈ ਆ, ਇਹ ਕਾਫੀ ਅਰਸਾ ਹੋ ਗਿਆ।
ਮੈਂ ਮੈਂ ਇੱਕ ਦਿਲਬਾਗ ਸਿੰਘ ਜੀ ਹੋਰ ਮੇਰੇ ਦਿਮਾਗ 'ਚ ਆ ਵੀ ਆਪਾਂ ਐਸ ਡੀ ਐਮ ਸਾਹਿਬ ਨੂੰ ਮਿਲ ਕੇ ਜਾਂ ਬੀ ਐਸ ਐਫ ਦੇ ਅਧਿਕਾਰੀਆਂ ਨੂੰ ਮਿਲ ਕੇ ਕੋਈ ਪਿੰਡ ਦੇ ਮੋਹਤਬਰ ਬੰਦੇ ਸੱਜਣ ਲੈ ਕੇ ਤੇ ਇੱਕ ਵਾਰੀ ਤੁਸੀਂ ਤੇ ਗਸ਼ਤ ਵੀ ਕੀਤੀ ਜਾਏ ਵੀ ਜਿੱਥੇ ਕਿਸਾਨ ਕੁਝ ਮਦਦ ਕਰ ਸਕਦੇ ਆ ਆਪਣੇ ਟਰੈਕਟਰ ਟਰਾਲੀਆਂ ਨਾਲ ਉਹ ਮਦਦ ਕਰਨ।
ਹਾਂਜੀ ਹਾਂਜੀ, ਕੀਤੀ ਜਾਏ ਜੀ, ਕੀਤੀ ਜਾਏ। ਹਾਂਜੀ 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 ਹਾਂਜੀ
ਹਾਂਜੀ, ਜਾਂ ਟਰਾਲੀਆਂ ਮਿੱਟੀ ਦੀਆਂ ਭਰ ਕੇ ਰੱਖ ਲਈਆਂ ਜਾਣ ਵੀ ਕਿਤੇ ਕੋਈ ਕੋਈ ਜਾਪਦਾ ਕਿਤੇ ਉਹ ਖੁਰਦੀ ਜਾਪਦੀ ਆ ਤੇ ਉਹ ਉਹਨਾਂ ਨੂੰ ਜਿਹੜਾ ਉਹ ਪਹਿਲਾਂ ਹੀ ਸੰਭਾਲ ਲਿਆ ਜਾਏ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਵੇਖੋ ਜੀ, ਜੇ ਐਸ ਡੀ ਐਮ ਜਾਂ ਪ੍ਰਸ਼ਾਸਨ ਜਾਂ ਤਹਿਸੀਲਦਾਰ ਜਾਂ ਪੁਲਿਸ ਪ੍ਰਸ਼ਾਸਨ ਵੀ ਆਏ ਨਾ, ਜਿਹੜੇ ਕਿਸਾਨ ਨੇ ਤੇ ਉਹ ਤੇ ਦੂਣੇ ਹੋ ਜਾਂਦੇ ਨੇ, ਉਹ ਤੇ ਦੂਣਾ ਕੰਮ ਕਰਨਾ ਚਾਲੂ ਕਰ ਦਿੰਦੇ ਆ।
ਜੀ। ਹੂੰ,
ਬੰਨ੍ਹ ਤੇ ਮਿੱਟੀ ਪਾਉਣੀ, ਮਾੜੇ ਥਾਵਾਂ ਤੇ ਖਿਆਲ ਰੱਖਣਾ, ਰਾਤ ਜਾਗਣਾ, ਸਾਰਾ ਕੁਝ ਕਰਨਾ।
ਠੀਕ
ਪਰ ਪ੍ਰਸ਼ਾਸਨ ਨੂੰ ਆਉਣਾ ਚਾਹੀਦਾ। ਪ੍ਰਸ਼ਾਸਨ ਅਜੇ ਨਾ ਥੋੜ੍ਹਾ ਜਿਹਾ ਜਾਗਿਆ ਨੀਗਾ, ਅਜੇ ਹਿੱਲਿਆ ਨੀਗਾ। ਪ੍ਰਸ਼ਾਸਨ ਦੀ ਹਰਕਤ ਵੇਖੀ ਨਹੀਂ ਗਈ, ਨਾ ਪਿੰਡਾਂ ਵਿੱਚ ਨਾ ਲੋਕਾਂ ਨੂੰ ਜਾ ਕੇ ਨਾ ਜਾ ਕੇ ਇੰਨਾ ਕੋਈ ਜ਼ਿਆਦਾ ਜਾਗਰੂਕ ਕੀਤਾ ਗਿਆ ਵਾ ਵੀ ਜੇ ਇੱਦਾਂ ਹੋਏਗਾ ਇੱਦਾਂ ਕਰਿਓ, ਇੱਦਾਂ ਹੋਏਗਾ ਇੱਦਾਂ ਕਰਿਓ, ਜੇ ਆਹ ਗੱਲ ਹੋਏਗੀ ਤਾਂ ਇਸ ਨੰਬਰ 'ਤੇ ਸੰਪਰਕ ਕਰਿਓ।
ਠੀਕ ਹੈ। ਹੂੰ ਹੂੰ।
ਅਜੇ ਕੋਈ ਗੱਲਬਾਤ ਹੈ ਨਹੀਂ, ਅਜੇ ਨੀਗਾ, ਅਜੇ ਨੀਗਾ ਜਾਰੀ ਹੋਇਆ, ਬਿਲਕੁਲ ਅਜੇ ਤੱਕ ਜਾਰੀ ਨੀਗਾ ਹੋਇਆ।
ਆ ਅਜੇ ਮਤਲਬ ਕਿਸੇ ਤਰ੍ਹਾਂ ਦਾ ਕੋਈ ਹੈਲਪਲਾਈਨ ਨੰਬਰ ਵੀ ਨਹੀਂ ਜਾਰੀ ਕੀਤਾ ਗਿਆ। ਮਤਲਬ ਹਾਲਾਤ ਜਿਹੜੀ ਕਾਫੀ ਨਾਜ਼ੁਕ ਨੇ, ਪਰ ਫਿਰ ਵੀ ਜੇ ਪ੍ਰਸ਼ਾਸਨ ਅਜੇ ਵੀ ਢਿੱਲ ਮੱਠ ਕਰਦਾ ਤੇ ਮੈਂ ਨਹੀਂ ਸਮਝਦਾ ਵੀ ਇਹ ਕੋਈ ਐਡੀ ਸਿਆਣਪ ਵਾਲੀ ਗੱਲ ਆ।
ਹਾਂ, ਨਾਜ਼ੁਕ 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 ਨੇ। ਹਾਂਜੀ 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 ਭਾਜੀ, ਲੋਕ ਚਿੰਤਤ ਤਾਂ ਨੇ।
ਪਰ ਕੋਸ਼ਿਸ਼ ਕਰਾਂਗੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਵੀ ਅਸੀਂ ਗੱਲ ਕਰੀਏ ਵੀ ਇਸ ਸਿਲਸਿਲੇ ਦੇ ਵਿੱਚ ਉਹਨਾਂ ਨੇ ਕੀ ਤਿਆਰੀ ਕੀਤੀ ਹੈ।
ਅਠਾਸੀ ਵਿੱਚ ਵੀ ਲੋਕ ਦਿਨੇ ਇੱਦਾਂ ਦੇਖਣ ਇੱਥੇ ਆਉਂਦੇ ਸੀ, ਦਿਨੇ ਦੇਖ ਕੇ ਚੱਲ ਗਏ ਸੀ, ਰਾਤ ਤੇ ਉਦੋਂ ਰਾਤ ਹੀ ਕੁਛ ਦਾ ਕੁਛ ਹੋ ਗਿਆ, ਜਿਹੜਾ ਕਿ ਅਜੇ ਤੱਕ ਉਹ ਭੁੱਲਣ ਯੋਗ ਨਹੀਂ।
ਠੀਕ ਹੈ, ਹਾਂਜੀ, ਇਹ
ਤੁਸੀਂ ਉਹ ਲਾਓ ਸਾਹਿਬ ਵੀ ਪੱਚੀ ਤੇ ਬਾਰਾਂ ਸੈਂਤੀ ਸਾਲ ਹੋ ਗਏ ਨੇ, ਉਹ ਅਜੇ ਤੱਕ ਭੁੱਲਿਆ ਨਹੀਂਗਾ ਜਿਨ੍ਹਾਂ ਨੇ ਪਿੰਡੇ ਤੇ ਹੰਢਾਇਆ ਵਾ।
ਹਾਂ ਬਿਲਕੁਲ, ਆਹ ਬਿਲਕੁਲ ਸਹੀ, ਬਿਲਕੁਲ।
ਇਹ ਪਾਣੀ ਦੇਖਣਾ ਵੱਖਰੀ ਗੱਲ ਆ, ਜਿਹੜਾ ਹੰਢਾਉਣਾ ਵਾ ਇਹ ਵੱਖਰੀ ਗੱਲ ਆ।
ਹਾਂ,
ਇਹ ਕਰਕੇ ਉਹ ਪ੍ਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਉਹ ਕਰਨੇ ਆ ਵੀ ਉਹ।
ਇੱਕ ਵੇਖੋ ਜਿਹੜੀ ਇਹ ਡਿਵੈਲਪਮੈਂਟ ਹੋਈ ਆ ਜਾਂ ਜਿਹੜੀਆਂ ਇਹ ਕੋਰੀਡੋਰ ਦੀਆਂ ਸੜਕਾਂ ਬਣੀਆਂ ਨੇ, ਇਹਨਾਂ ਤੋਂ ਪਿਛਲੇ ਪਾਸੇ ਦੇ ਪਿੰਡਾਂ ਲਈ ਤੇ ਵੱਡੀ ਮੁਸੀਬਤ ਬਣ ਜਾਣਾ, ਇਹ ਡੱਕ ਲੱਗ ਜਾਣੀ ਆ।
ਹਾਂਜੀ, ਹੂੰ ਬਹੁਤ ਥੋੜ੍ਹੀ ਨਹੀਂ, ਬਹੁਤ ਵੱਡੀ ਜੀ, ਬਹੁਤ ਬਹੁਤ ਵੱਡੀ ਜਿਹੜਾ ਇਹ।
ਹਾਂਜੀ, ਵੇਖੋ ਇਹ ਚੀਜ਼ਾਂ ਦੇ ਫਾਇਦੇ ਵੀ ਬੜੇ ਨੇ ਤੇ ਫਿਰ ਆਹ ਹੁਣ ਜਦੋਂ ਪਾਣੀ ਆ ਗਿਆ ਨੁਕਸਾਨ ਵੀ ਉਠਾਉਣਾ ਪੈਣਾ।
ਹਾਂਜੀ, ਨੁਕਸਾਨ ਵੀ ਨੁਕਸਾਨ ਵੀ ਬਹੁਤ ਜ਼ਿਆਦਾ ਉਠਾਉਣਾ ਪੈਣਾ ਜੀ ਇਹ।
ਹਾਂ, ਇਸ ਚੀਜ਼ ਦਾ ਬਿਲਕੁਲ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਬਕਾਇਦਾ ਨੋਟਿਸ ਲੈਣਾ ਚਾਹੀਦਾ ਔਰ ਜ਼ਿੰਮੇਵਾਰ ਆਪਣੇ ਪਿੰਡ ਦੇ ਲੋਕਾਂ ਨਾਲ, ਪੰਚਾਂ ਸਰਪੰਚਾਂ ਨਾਲ ਜਿਹੜਾ ਉਹਨਾਂ ਦਾ ਸਹਿਯੋਗ ਲੈ ਕੇ ਤੇ ਪੂਰਾ ਖਿਆਲ ਰੱਖਣਾ ਬਣਦਾ ਵਾ। ਬਾਕੀ ਕੋਸ਼ਿਸ਼ ਕਰਦੇ ਹਾਂ ਜੀ ਜਲਦੀ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨਾਲ ਵੀ ਗੱਲਬਾਤ ਕਰਕੇ ਉਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਇਹ ਕੋਰੀਡੋਰ ਦੇ ਕੁਛ ਝਲਕਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਹੁਣ ਸਾਡੀ ਕੋਸ਼ਿਸ਼ ਆ ਕਿ ਇੱਥੋਂ ਅਸੀਂ ਰਾਵੀ ਦਰਿਆ ਦਾ ਜਿਹੜਾ ਪੁਲ ਆ ਘਣੀਏ, ਉੱਥੇ ਪਹੁੰਚ ਕੇ ਉੱਥੋਂ ਦੇ ਕੀ ਹਾਲਾਤ ਨੇ, ਦਰਿਆ ਦੇ ਵਿੱਚ ਪਾਣੀ ਕਿੰਨਾ ਕੁ ਚੱਲ ਰਿਹਾ, ਜੇ ਪਿੱਛੋਂ ਹੋਰ ਪਾਣੀ ਆਉਂਦਾ ਜਾਂ ਬਰਸਾਤ ਹੁੰਦੀ ਆ ਤੇ ਦਰਿਆ ਕਿੰਨਾ ਕੁ ਝੱਲ ਸਕਦਾ, ਸਾਰੀ ਗੱਲ ਦੀ ਅਸਲੀਅਤ ਜਿਹੜੀ ਰਿਪੋਰਟ ਆ, ਕਿਉਂਕਿ ਅਫਵਾਹਾਂ ਬਹੁਤ ਜ਼ਿਆਦਾ ਨੇ ਪੂਰੀ ਦੇਸ਼ ਵਿਦੇਸ਼, ਕਿਉਂਕਿ ਸਾਡੇ ਇਲਾਕੇ ਦੇ ਬਹੁਤ ਸਾਰੇ ਨੌਜਵਾਨ ਵਿਦੇਸ਼ਾਂ 'ਚ ਬੈਠੇ ਆ, ਉਹਨਾਂ ਨੂੰ ਬੜੀ ਚਿੰਤਾ ਹੁੰਦੀ ਆ, ਕਈ ਵਾਰੀ ਸਾਨੂੰ ਫੋਨ ਵੀ ਕਰਦੇ ਆ ਵੀ ਸਾਨੂੰ ਅਸਲੀ ਹਕੀਕਤ ਜਿਹੜੀ ਗਰਾਊਂਡ ਦੀ ਹਕੀਕਤ ਆ ਸਾਨੂੰ ਉਹ ਤੋਂ ਜਾਣੂ ਕਰਵਾਇਆ ਜਾਵੇ। ਤੇ ਅਸੀਂ ਕੋਸ਼ਿਸ਼ ਕਰਨ ਲੱਗੇ ਹਾਂ ਹੁਣ ਉਸੇ ਘਣੀਏ ਵਾਲੇ ਪੁਲ 'ਤੇ ਪਹੁੰਚ ਕੇ ਉੱਥੇ ਪਾਣੀ ਦੀ ਕੀ ਸਥਿਤੀ ਆ, ਕੀ ਪੋਜੀਸ਼ਨ ਆ, ਸਾਰੀ ਜਾਣੀ ਜਾਣਕਾਰੀ ਜਿਹੜੀ ਆ ਆਪਣੇ ਕੈਮਰੇ ਦੀ ਅੱਖ ਨਾਲ ਤੁਹਾਨੂੰ ਦਿਖਾਉਣ ਦਾ ਯਤਨ ਕਰਾਂਗੇ। ਸਾਧ ਸੰਗਤ ਜੀ, ਆਪ ਸਭ ਨੂੰ ਬਿਲਕੁਲ ਸਟੀਕ ਤੇ ਸਹੀ ਜਾਣਕਾਰੀ ਦੇਣ ਲਈ ਇਸ ਵਕਤ ਅਸੀਂ ਰਾਵੀ ਦਰਿਆ ਦੇ ਪੁਲ ਦੇ ਉੱਤੇ ਬਿਲਕੁਲ ਖੜ੍ਹੇ ਹਾਂ ਤੇ ਚੰਦ ਮਿੰਟ ਪਹਿਲਾਂ ਹੀ ਪ੍ਰਸ਼ਾਸਨਿਕ ਅਧਿਕਾਰੀਆਂ ਦੀਆਂ ਗੱਡੀਆਂ ਜਿਹੜੀਆਂ ਐਸ ਡੀ ਐਮ ਸਾਹਿਬ ਤੇ ਹੋਰ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਉਹ ਅਗਲੇ ਪਾਸੇ ਲੰਘ ਕੇ ਗਏ ਨੇ, ਸ਼ਾਇਦ ਪੂਰੀ ਸਥਿਤੀ ਤੋਂ ਉਹ ਵੀ ਜਾਇਜ਼ਾ ਲੈ ਰਹੇ ਨੇ। ਔਰ ਤੁਸੀਂ ਵੇਖ ਰਹੇ ਹੋ ਕਿ ਦਰਿਆ ਦੇ ਵਿੱਚ ਪਾਣੀ ਦਾ ਵਹਾਅ ਕਾਫੀ ਤੇਜ਼ ਆ ਤੇ ਬਹੁਤ ਮਤਲਬ ਠਾਠਾਂ ਮਾਰ ਰਿਹਾ ਇਸ ਵਕਤ ਪਾਣੀ, ਪਰ ਕਿਤੇ ਨਾ ਕਿਤੇ ਕਿਨਾਰਿਆਂ ਦੇ ਅੰਦਰ ਆ ਦਰਿਆ ਜਿਹੜਾ ਵਾ ਭਈ ਜਿੱਥੇ ਤੁਸੀਂ ਕਿਨਾਰੇ ਵੇਖ ਰਹੇ ਹੋ ਉਹਨਾਂ ਦੇ ਅੰਦਰ ਅੰਦਰ ਹੀ ਜਿਹੜਾ ਵਾ ਦਰਿਆ ਵਹਿ ਰਿਹਾ। ਜੇ ਪਿੱਛੇ ਬਾਰਿਸ਼ ਹੋਰ ਹੁੰਦੀ ਆ ਜਾਂ ਕਿਤੇ ਪਾਣੀ ਪਿੱਛੋਂ ਡੈਮ ਤੋਂ ਹੋਰ ਛੱਡਿਆ ਜਾਂਦਾ ਤੇ ਕਿਤੇ ਨਾ ਕਿਤੇ ਇਹ ਇੱਕ ਵੱਡੀ ਚਿੰਤਾ ਦਾ ਕਾਰਨ ਹੋ ਸਕਦਾ, ਕਿਉਂਕਿ ਪਾਣੀ ਜਿਸ ਸਪੀਡ ਦੇ ਨਾਲ ਨਿਕਲ ਰਿਹਾ, ਜੇ ਤੇ ਰਾਤ ਨੂੰ ਬਾਰਿਸ਼ ਨਾ ਹੋਵੇ ਤੇ ਪਿੱਛੇ ਡੈਮ ਤੋਂ ਪਾਣੀ ਨਾ ਛੱਡਿਆ ਜਾਏ ਤੇ ਮੈਨੂੰ ਲੱਗਦਾ ਵਾ ਵੀ ਇਹ ਸਾਰੀ ਰਾਤ ਚੱਲਣ ਤੋਂ ਬਾਅਦ ਪਾਣੀ ਜਿਹੜਾ ਵਾ ਉਹ ਖਤਰੇ ਤੋਂ ਜਿਹੜਾ ਵਾ ਉਹ ਥੱਲੇ ਚਲੇ ਜਾਏਗਾ। ਇਸ ਵਕਤ ਜੋ ਹਾਲਾਤ ਨੇ ਪਾਣੀ ਦੇ ਵਹਾਅ ਦੇ, ਉਹ ਤੁਸੀਂ ਕੈਮਰੇ ਦੀ ਅੱਖ ਦੇ ਨਾਲ ਬਾਖੂਬੀ ਵੇਖ ਸਕਦੇ ਹੋ, ਕਿਉਂਕਿ ਇੱਕ ਤੇ ਕਈ ਵਾਰੀ ਅਫਵਾਹਾਂ ਬਹੁਤ ਜ਼ਿਆਦਾ ਹੁੰਦੀਆਂ ਨੇ ਤੇ ਇਸ ਵਕਤ ਗਰਾਊਂਡ 'ਤੇ ਆ ਕੇ ਅਸੀਂ ਬਿਲਕੁਲ ਰਾਵੀ ਦਰਿਆ ਦੇ ਪੁਲ ਦੇ ਉੱਤੇ ਅਸੀਂ ਇਸ ਵਕਤ ਖੜ੍ਹੇ ਹਾਂ ਤੇ ਪਾਣੀ ਤੋਂ ਅੰਦਾਜ਼ਾ ਤੁਸੀਂ ਲਗਾ ਸਕਦੇ ਹੋ ਕਿ ਪਾਣੀ ਬਹੁਤ ਜ਼ਿਆਦਾ। ਇਸ ਜਗ੍ਹਾ ਤੋਂ ਤੁਸੀਂ ਭਲੀ ਭਾਂਤ ਅੰਦਾਜ਼ਾ ਲਗਾ ਸਕਦੇ ਹੋ ਕਿ ਦਰਿਆ ਰਾਵੀ ਪੂਰਾ ਸ਼ੂਕ ਰਿਹਾ, ਬਹੁਤ ਪ੍ਰੈਸ਼ਰ ਦੇ ਨਾਲ ਪਾਣੀ ਪੁਲ ਦੇ ਥੱਲਿਓਂ ਦੀ ਨਿਕਲ ਰਿਹਾ ਬੜੀ ਤੇਜ਼ੀ ਦੇ ਨਾਲ। ਤੇ ਜੇ ਰਾਤ ਨੂੰ ਬਾਰਿਸ਼ ਨਹੀਂ ਪੈਂਦੀ ਜਾਂ ਉੱਪਰੋਂ ਡੈਮ ਤੋਂ ਪਾਣੀ ਹੋਰ ਨਹੀਂ ਛੱਡਿਆ ਜਾਂਦਾ ਤੇ ਇਸ ਤੇਜ਼ ਵਹਾਅ ਦੇ ਨਾਲ ਪਾਣੀ ਜਿਹੜਾ ਉਹ ਸੁਬਾਹ ਤੱਕ ਜਿਹੜਾ ਸ਼ਾਂਤ ਹੋ ਸਕਦਾ ਹੈ ਕੁਛ, ਤੇ ਜੇ ਉੱਪਰੋਂ ਡੈਮ ਤੋਂ ਪਾਣੀ ਛੱਡ ਦਿੱਤਾ ਜਾਂਦਾ ਤੇ ਇਸ ਤੇਜ਼ ਵਹਾਅ ਦੇ ਵਿੱਚ ਹੋਰ ਗਤੀ ਤੇਜ਼ੀ ਆਏਗੀ ਤੇ ਇਹਦੇ ਨਾਲ ਜਿਹੜਾ ਕਿਤੇ ਨਾ ਕਿਤੇ ਮਾਹੌਲ ਖਤਰਨਾਕ ਬਣ ਸਕਦਾ।
ਪਾਣੀ ਦੀ ਸਪੀਡ ਬਹੁਤ, ਕਿਉਂਕਿ ਪਿੱਛੇ ਪ੍ਰੈਸ਼ਰ ਬਹੁਤ ਆ ਔਰ ਇਹ ਤੋਂ ਭਲੀ ਭਾਂਤ ਅੰਦਾਜ਼ਾ ਲਗਾਇਆ ਸਕਦਾ ਕਿ ਪਾਣੀ ਬਹੁਤ ਜ਼ਿਆਦਾ ਦਰਿਆ ਦੇ ਵਿੱਚ। ਔਰ ਫਿਰ ਵੀ ਕਿਤੇ ਨਾ ਕਿਤੇ ਜੇ ਮੈਂ ਇਹ ਗੱਲ ਕਵਾਂ ਕਿ ਅਜੇ ਦਰਿਆ ਆਪਣੀ ਮਰਿਆਦਾ 'ਚ ਆ, ਕਿਨਾਰਿਆਂ ਦੇ ਅੰਦਰ ਆ। ਅੱਜ ਤੱਕ, ਅੱਜ ਦੀ ਡੇਟ ਤੱਕ, ਜਿਹੜਾ ਅੱਜ ਛੱਬੀ ਅਗਸਤ ਆ ਤੇ ਛੱਬੀ ਤਰੀਕ ਤੱਕ ਤੇ ਅਜੇ ਕਿਤੇ ਨਾ ਕਿਤੇ ਆਪਣੇ ਕਿਨਾਰਿਆਂ ਦੇ ਅੰਦਰ ਬਹੁਤ ਜੋਸ਼ ਤੇ ਬੜੇ ਜ਼ੋਰ ਦੇ ਨਾਲ ਪਾਣੀ ਜਿਹੜਾ ਉਹ ਵਹਿ ਰਿਹਾ। ਤੇ ਚਿੰਤਾ ਇਸ ਗੱਲ ਦੀ ਹੈਗੀ ਆ ਵੀ ਜੇ ਕਿਤੇ ਪਿੱਛੋਂ ਪਾਣੀ ਹੋਰ ਛੱਡ ਦਿੱਤਾ ਗਿਆ ਜਾਂ ਉੱਪਰ ਬਰਸਾਤ ਬਹੁਤ ਜ਼ਿਆਦਾ ਹੋ ਜਾਂਦੀ ਆ ਤੇ ਇਹ ਇੱਕ ਵੱਡੀ ਚਿੰਤਾ ਦਾ ਕਾਰਨ ਬਣ ਸਕਦਾ। ਪਰ ਜਿਸ ਸਪੀਡ ਦੇ ਨਾਲ ਪਾਣੀ ਇੱਥੋਂ ਨਿਕਲ ਰਿਹਾ ਤੇ ਜੇ ਬਾਰਾਂ ਘੰਟੇ ਵੀ ਹੋਰ ਮਿਲ ਜਾਣ ਤੇ ਮੈਨੂੰ ਲੱਗਦਾ ਕਿ ਪਾਣੀ ਜਿਹੜਾ ਵਾ ਇਹਦਾ ਜੋਸ਼ ਥੋੜ੍ਹਾ ਮੱਠਾ ਪੈ ਸਕਦਾ ਹੈ। ਪਰ ਜੇ ਪਿੱਛੋਂ ਪਾਣੀ ਦਾ, ਕਿਉਂਕਿ ਉਸ ਗੱਲ ਦਾ ਉਹ ਕੁਦਰਤ ਦੇ ਹੱਥ ਆ ਕਿ ਜੇ ਉੱਤੇ ਬਾਰਿਸ਼ਾਂ ਵੱਧ ਹੋ ਗਈਆਂ ਜਾਂ ਡੈਮ ਅਧਿਕਾਰੀਆਂ ਨੇ ਪਾਣੀ ਜਿਹੜਾ ਡੈਮ ਤੋਂ ਛੱਡ ਦਿੱਤਾ ਤੇ ਉਹ ਕਿਤੇ ਨਾ ਕਿਤੇ ਜਿਹੜਾ ਉਹ ਖਤਰਨਾਕ ਸਿੱਧ ਹੋ ਸਕਦਾ। ਫਿਰ ਵੀ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਲਗਾਤਾਰ ਨਜ਼ਰ ਬਣੀ ਹੋਈ ਆ। ਜਿਵੇਂ ਪਹਿਲਾਂ ਵੀ ਅਸੀਂ ਦੱਸ ਕੇ ਹਟੇ ਹਾਂ ਕਿ ਐਸ ਡੀ ਐਮ ਸਾਹਿਬ ਤੇ ਹੋਰ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਖੁਦ ਆ ਕੇ ਇਸ ਪੁਲ ਤੋਂ ਅੱਗੇ ਨਿਕਲੇ ਨੇ ਘਣੀਏ ਵਾਲੇ ਪਾਸੇ ਨੂੰ ਔਰ ਸਾਰੀ ਸਥਿਤੀ ਦਾ ਉਹ ਜਾਇਜ਼ਾ ਲੈ ਰਹੇ ਨੇ। ਜੇ ਕਿਸੇ ਵੀ ਹੰਗਾਮੀ ਹਾਲਾਤ ਨੂੰ ਉਹ ਨਜਿੱਠਣ ਲਈ ਪ੍ਰਸ਼ਾਸਨ ਜਿਹੜਾ ਵਾ ਉਹ ਬਿਲਕੁਲ ਪੱਬਾਂ ਭਾਰ ਲੱਗ ਰਿਹਾ। ਤੇ ਬਾਕੀ ਅਸੀਂ ਹਰ ਅਪਡੇਟਸ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਅਫਵਾਹਾਂ ਤੇ ਯਕੀਨ ਨਹੀਂ ਕਰਨਾ। ਕੋਈ ਵੀ ਗੱਲ ਜਿਹੜੀ ਆ ਕਿਸੇ ਜ਼ਿੰਮੇਵਾਰ ਪੱਤਰਕਾਰ ਨੂੰ ਜਾਂ ਕਿਸੇ ਜ਼ਿੰਮੇਵਾਰ ਪ੍ਰਸ਼ਾਸਨਿਕ ਅਧਿਕਾਰੀ ਨਾਲ ਫੋਨ ਤੇ ਗੱਲ ਕਰਕੇ ਤੁਸੀਂ ਆਪਣੇ ਸ਼ੰਕੇ ਨਿਵਰਤ ਕਰ ਸਕਦੇ ਹੋ। ਬਹੁਤ ਮਿਹਰਬਾਨੀ ਜੀ, ਤੁਸੀਂ ਵੇਖਦੇ ਰਹਿਣਾ Pakhoke TV.